ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਮੌਸਮ ਦੇਖ ਲਓ ਜੀ ਮੇਰੇ ਪਿੱਛੇ, ਮੈਂ ਨਹਾ ਕੇ ਨਿਕਲੀ ਸੀ ਤੇ ਮੌਸਮ ਹੋ ਗਿਆ ਔਸਮ ਜਿਹਨੂੰ ਕਹਿ ਸਕਦੇ ਆ। ਤੇ ਬੱਦਲ ਦੇਖੋ ਉੱਤੇ, ਘੈਂਟ ਜਿਹੇ ਆ ਰਹੇ ਨੇ ਬੱਦਲ। ਤੇ ਆਪਾਂ ਵਲੌਗ ਸ਼ੁਰੂ ਕਰਤਾ। ਬਸ ਮੈਂ ਕਿਹਾ ਮੌਸਮ ਠੰਡਾ ਹੋਇਆ, ਮੈਂ ਜਾਣਾ ਸੀ ਬਾਜ਼ਾਰ ਤੇ ਹੁਣ ਬਾਜ਼ਾਰ ਜਾਣਾ ਕੈਂਸਲ ਹੈ ਕਿਉਂਕਿ ਹੁਣ ਮੀਂਹ ਆਉਣ ਦੀ ਪੂਰੀ ਸੰਭਾਵਨਾ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਵੀ ਆਉਂਦੀਆਂ ਪਈਆਂ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਤੇ ਜੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਦੇਖੀਏ ਮੀਂਹ ਆਉਂਦਾ ਕਿ ਨਹੀਂ ਆਉਂਦਾ। ਤੇ ਬਾਕੀ ਹੁਣ ਮੈਂ ਕਰਨਾ ਥੋੜ੍ਹਾ ਜਿਹਾ ਕੰਮ ਧੰਦਾ ਤੇ ਉਹ ਕਰ ਲਈਏ। ਤੇ ਮਿਲਦੇ ਆ ਤੁਹਾਨੂੰ ਵਲੌਗ 'ਚ, ਬਣੇ ਰਹੋ ਵਲੌਗ 'ਚ, ਵਲੌਗ ਕੰਟੀਨਿਊ ਹੈ। ਦਮਨ ਗਈ ਹੋਈ ਸਕੂਲ, ਅਵਤਾਰ ਗਏ ਹੋਏ ਨੇ ਆਫਿਸ। ਉਹ ਹਵਾ ਨੇ ਬੱਦਲ ਉਡਾ ਕੇ ਲੈ ਜਾਣਾ ਸਾਰਾ, ਹਵਾ ਆ ਗਈ ਬਹੁਤ ਸਾਰੀ। ਚਲੋ ਦੇਖਦੇ ਆ। ਤੇ ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ। ਲੋ ਜੀ, ਅੰਦਰਾਂ 'ਚ ਹਨੇਰਾ ਹੋ ਗਿਆ, ਬਾਹਰ ਬੱਦਲ ਹੋਇਆ ਤੇ ਅੰਦਰ ਦੇ ਐ ਹਨੇਰਾ ਹੋਇਆ ਪਿਆ। ਇੱਧਰੋਂ ਦਾ ਤਾਂ ਲੱਗ ਰਿਹਾ ਚਿੱਟਾ ਚਿੱਟਾ, ਪਰ ਬਾਹਰ ਮੌਸਮ ਬੜਾ ਵਧੀਆ ਹੋ ਗਿਆ। ਮੀਂਹ ਆ ਗਿਆ, ਥੋੜ੍ਹਾ ਥੋੜ੍ਹਾ ਜਿਹਾ ਆ ਗਿਆ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਮੀਂਹ ਆ ਰਿਹਾ। ਦੇਖਦੇ ਹਾਂ ਕਿੰਨਾ ਕਿੰਨਾ ਕੁ ਟਾਈਮ ਪੈਂਦਾ ਮੀਂਹ। ਵੈਸੇ ਲੱਗਦਾ ਤੇ ਹੈ ਨਹੀਂ, ਕਿਉਂਕਿ ਹਵਾ ਚੱਲ ਰਹੀ ਨਾਲ ਤੇ ਹਟ ਜਾਣਾ ਮੀਂਹ ਛੇਤੀ। ਆਹ ਦੇਖੋ, ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ, ਫੂਰ ਫੂਰ ਜਿਹੀ ਪੈ ਰਹੀ ਹੈ। ਵੈਸੇ ਬੱਦਲ ਚੜ੍ਹਿਆ ਤੇ ਬਹੁਤ ਹੈ, ਤੇ ਆਉਂਦਾ ਕਿ ਨਹੀਂ ਆਉਂਦਾ, ਕਿੰਨਾ ਕੁ ਪੈਂਦਾ ਦੇਖਦੇ ਹਾਂ। ਚਲੋ ਹੁਣ ਮੌਸਮ ਚਾਹ ਵਾਲਾ, ਚਾਹ ਪੀ ਲਈਏ, ਕਿਉਂਕਿ ਮੈਂ ਨਹਾ ਕੇ ਆਈ ਹਾਂ, ਸਿਰ ਧੋਤਾ, ਚਾਹ ਪੀ ਲਾਂ ਮੈਂ, ਫਿਰ ਕਰਦੇ ਹਾਂ ਆਪਾਂ ਵਲੌਗ ਕੰਟੀਨਿਊ। ਆਹ ਰੂਮ 'ਚ ਸਾਡੇ 'ਚ ਦੇਖ ਲਓ ਕਿੰਨਾ ਹਨੇਰਾ ਹਨੇਰਾ ਹੋ ਗਿਆ, ਕੈਮਰੇ ਦੀ ਫਲੈਸ਼ ਲਾਈਟ ਵੀ ਚੱਲ ਪਈ ਹੈ। ਤੇ ਇੱਧਰ ਆਪਾਂ ਨੇ ਸੂਟ ਕੱਢੇ ਨੇ ਜਿਹੜੇ ਕੋਰੀਅਰ ਜਾਣੇ ਨੇ, ਤੇ ਕੁਛ ਆਪਾਂ ਨੇ ਅੱਜ ਕੋਰੀਅਰ ਕਰਵਾਤੇ ਸੀ, ਕੁਛ ਆਪਣੇ ਨੇ ਜਾਣੇ ਨੇ। ਤੇ ਕੱਲ੍ਹ ਵੀਡੀਓ ਪਾਈ ਸੀ ਇਹਨਾਂ ਦੀ, ਇੱਧਰ ਆਪਾਂ ਨਾਂ ਲਿਖ ਕੇ ਸਲਿੱਪ ਵਿੱਚ ਪਾਤੀ ਹੈ। ਕੱਲ੍ਹ ਵੀਡੀਓ ਪਾਈ ਸੀ ਬਟਰ ਸਿਲਕ ਦੇ ਸੂਟਾਂ ਦੀ, ਠੀਕ ਹੈ। ਇਹ ਵੀ ਕੋਰੀਅਰ ਜਾਣਾ ਤੇ ਇਹ ਚੋਂ ਕੁਛ ਆਪਣੇ ਸੂਟ ਪਏ ਨੇ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਏ ਤੇ WhatsApp ਤੇ ਮੈਸੇਜ ਕਰਕੇ ਪਲੀਜ਼ ਸੂਟ ਬਾਏ ਕਰ ਸਕਦੇ ਹੋ ਤੁਸੀਂ। ਤੇ ਲਓ ਜੀ, ਮੀਂਹ ਪਈ ਜਾ ਰਿਹਾ, ਮੀਂਹ ਪੈਂਦਾ ਹੀ ਪਿਆ ਹਜੇ ਤੱਕ। ਆਹ ਦੇਖੋ ਸਾਹਮਣੇ ਮੌਸਮ ਘੈਂਟ ਆ। ਤੇ ਆਪਾਂ ਨੇ ਮਨਦੀਪ ਭੈਣ ਦੀ ਗੱਲ ਮੰਨ ਲਈ, ਇੱਧਰ ਗੋਭੀ ਨੂੰ ਆਪਾਂ ਨੇ ਨਾ ਦੋ ਤਿੰਨ ਬੋਇਲ ਦਵਾਣੇ ਨੇ ਤੇ ਆਪਾਂ ਬਣਾਉਣ ਲੱਗੇ ਹਾਂ ਪਕੌੜੇ। ਤੇ ਥੋੜ੍ਹਾ ਜਿਹਾ ਵਿੱਚ ਆਪਾਂ ਨੇ ਪਾਇਆ ਦਹੀਂ। ਦਹੀਂ ਨਾਲ ਨਾਲੇ ਤਾਂ ਪਕੌੜੇ ਜਿਹੜੇ ਨਾ ਥੋੜ੍ਹੇ ਜਿਹੇ ਸੌਫਟ ਬਣਦੇ ਨੇ ਤੇ ਨਾਲੇ ਕਹਿੰਦੇ ਟੇਸਟੀ ਵੀ ਬਣਦੇ ਨੇ। ਅੱਜ ਫਸਟ ਟਾਈਮ ਪਾਇਆ, ਦੇਖਦੇ ਹਾਂ ਕੀ ਬਣਦਾ। ਤੇ ਇੱਧਰ ਆਪਣੀ ਗੋਭੀ ਪਈ, ਕਹਿੰਦੀ ਗੋਭੀ ਵਾਲੇ ਬਣਾਇਓ। ਮੈਂ ਚਲੋ ਅੱਜ ਗੋਭੀ ਵਾਲੇ ਬਣਾ ਲੈਂਦੇ ਹਾਂ, ਗੱਲ ਹੈ ਕੋਈ। ਚਲੋ ਜੀ, ਇੱਧਰ ਮਟੀਰੀਅਲ ਆਪਣਾ ਰੈਡੀ ਹੈ, ਸਿਰਫ ਆਪਾਂ ਨੇ ਗੋਭੀ ਪਾਣੀ। ਇਹ 'ਚ ਆਪਾਂ ਨੇ ਹੋਰ ਕੀ ਪਾਇਆ? ਪਿਆਜ਼ ਤੇ ਆਲੂ ਤੇ ਲਾਲ ਮਿਰਚ ਤੇ ਹਲਦੀ, ਲੂਣ ਤੇ ਦਹੀਂ। ਤੇ ਬਸ ਇੱਧਰ ਆਪਾਂ ਨੇ ਗੋਭੀ ਨੂੰ ਬਸ ਬੋਇਲ, ਗੋਭੀ ਤਾਂ ਆਪਾਂ ਬੋਇਲ ਕਰ ਰਹੇ ਹਾਂ ਕਿਉਂਕਿ ਜਲਦੀ ਸੌਫਟ ਹੋ ਜਾਏਗੀ, ਨਹੀਂ ਤਾਂ ਤੇਲ ਦੇ ਵਿੱਚ ਪੱਕਦੀ ਨਹੀਂ ਹੁੰਦੀ, ਥੋੜ੍ਹੀ ਜਿਹੀ ਕੱਚੀ ਰਹਿ ਜਾਂਦੀ ਹੈ। ਤੇ ਆਪਾਂ ਇਹਨੂੰ ਕੱਢ ਲੈਂਦੇ ਹਾਂ। ਕਿੱਥੇ ਗਿਆ ਆਪਣਾ?
ਲਓ ਜੀ, ਬਸ ਆਪਣੀ ਗੋਭੀ ਰੈਡੀ ਹੈ। ਕੈਮਰੇ ਨੂੰ ਸਾਫ਼ ਕਰ ਲੈਂਦੇ। ਚਲੋ ਹੁਣ ਆਪਾਂ ਇਹਨੂੰ ਕੱਢ ਲੈਂਦੇ, ਕੱਢ ਕੇ ਸਿੱਧੀ ਆਪਾਂ ਬੇਸਨ 'ਚ ਪਾ ਦੇਣੀ ਹੈ। ਥੋੜ੍ਹੀ ਜਿਹੀ ਪਈ ਸੀ, ਸਿਰਫ ਅੱਧਾ ਫੁੱਲ ਉਦੋਂ ਸਬਜ਼ੀ ਬਣਾਈ ਸੀ ਤੇ ਅੱਧੇ ਤੋਂ ਘੱਟ ਹੀ ਸੀ। ਤੇ ਬਸ ਮੈਨੂੰ ਆਈਡੀਆ ਆ ਗਿਆ ਤੇ ਆਈਡੀਆ ਦੇ ਵੀ ਦੇ ਛੱਡਿਆ ਮੇਰੀ ਭੈਣ ਨੇ। ਤੇ ਆਹ ਆਪਾਂ ਨੇ ਪਾਤੀ ਗੋਭੀ। ਹੁਣ ਬਣਾਉਂਦੇ ਆਪਾਂ ਪਕੌੜੇ ਗੋਭੀ ਵਾਲੇ। ਲਓ ਜੀ, ਇਹਨੂੰ ਕਰ ਲਈਏ ਮਿਕਸ ਚੰਗੀ ਤਰ੍ਹਾਂ। ਲਓ ਜੀ, ਰੈਡੀ ਹੋ ਗਿਆ ਆਪਣਾ ਸਾਰਾ ਮਟੀਰੀਅਲ, ਮਿਕਸ ਹੋ ਗਿਆ ਤੇ ਦਮਨ ਆਉਣ ਵਾਲਾ, ਤੇ ਬਸ ਦਮਨ ਦੇ ਆਉਂਦਿਆਂ ਨੇ ਆਪਾਂ ਨੇ ਕੱਢ ਦੇਣੇ ਨੇ। ਆਪਾਂ ਨੂੰ ਮਾਵਾਂ ਧੀਆਂ ਨੂੰ ਬਹੁਤ ਨੇ, ਕਿਉਂਕਿ ਮੈਂ ਘੱਟ ਖਾਂਦੀ ਹਾਂ, ਮੇਰਾ ਬੀਪੀ ਵੱਧਦਾ। ਮੈਂ ਸਿਰਫ ਦਮਨ ਲਈ ਬਣਾ ਰਹੀ ਹਾਂ। ਕਹਿੰਦੀ ਮੇਰਾ ਗੋਭੀ ਦੇ ਪਕੌੜੇ ਖਾਣ ਨੂੰ ਦਿਲ ਕਰਦਾ। ਮੈਂ ਕਿਹਾ ਲੈ ਕੁੜੀਏ, ਗੱਲ ਆ ਕੋਈ, ਆਪਾਂ ਗੋਭੀ ਦੇ ਪਕੌੜੇ ਬਣਾ ਦਿੰਦੇ ਆ। ਤੇ ਲਓ ਜੀ, ਸਿਮਰਨ ਦਾ ਵਲੌਗ ਆ ਗਿਆ ਜੀ, ਜਰੂਰ ਜਾ ਕੇ ਦੇਖਿਓ ਮੇਰੇ ਭੈਣ ਭਰਾ ਤੇ ਫੁੱਲ ਸਪੋਰਟ ਕਰਿਓ ਮੇਰੇ ਪੁੱਤ ਨੂੰ। ਬਹੁਤ ਮਿਹਨਤ ਕਰ ਰਿਹਾ ਵਿਚਾਰਾ, ਕੰਮ ਤੇ ਵੀ ਜਾਂਦਾ, ਕੰਮ ਤੇ ਵੀ ਜਾ ਕੇ ਆ ਕੇ ਰੋਟੀ ਬਣਾ ਕੇ ਫਿਰ ਵੀ ਵਲੌਗ ਬਣਾ ਰਿਹਾ। ਤੇ ਤੁਸੀਂ ਐਪਰੀਸ਼ੀਏਟ ਕਰੋਗੇ ਤਾਂ ਤੁਹਾਡੇ ਹੌਸਲੇ ਨਾਲ ਹੀ ਉਹ ਵਲੌਗ ਬਣਾਏਗੀ, ਨਹੀਂ ਤੇ ਉਹ ਕਹਿੰਦੀ ਹੁੰਦੀ ਕਿ ਨਹੀਂ ਮੈਂ ਥੱਕ ਗਈ, ਮੈਂ ਨਹੀਂ ਵਲੌਗ ਬਣਾਉਣਾ। ਤੇਲ ਆਪਣਾ ਗਰਮ ਹੈ ਤੇ ਪਾਈਏ ਆਪਾਂ ਪਕੌੜੇ ਵਿੱਚ। ਤੇਲ ਰੈਡੀ ਹੈ, ਗਰਮ ਹੈ। ਦੇਖੋ ਗੋਭੀ ਨਾ ਜਿਹੜੀ ਸੌਫਟ ਹੋ ਗਈ ਹੈ। ਪਹਿਲਾਂ ਆਪਾਂ ਗੋਭੀ ਦਾ ਹੀ ਪਾਉਂਦੇ ਹਾਂ। ਲਓ ਜੀ, ਆ ਜਾਓ ਖਾਓ, ਜਿੱਥੇ ਜਿੱਥੇ ਮੀਂਹ ਪੈ ਰਿਹਾ। ਮਨਦੀਪ ਤਾਂ ਖਾ ਰਹੀ ਹੈ, ਤੁਸੀਂ ਵੀ ਸਾਰੇ ਭੈਣ ਭਰਾ ਖਾਓ। ਟਾਈਮ ਹੋ ਗਿਆ ਜੀ 3:30 ਵਜੇ ਦਾ ਤੇ ਦਮਨ ਸਾਡੇ ਨੇ ਆਉਣਾ ਵਿਚਾਰੇ ਨੇ 3:45 ਵਜੇ। ਤੇ ਬਾਹਰ ਨਾ ਹਜੇ ਵੀ ਥੋੜ੍ਹਾ ਥੋੜ੍ਹਾ ਮੀਂਹ ਪਈ ਜਾ ਰਿਹਾ, ਕਣੀਆਂ ਜਿਹੀਆਂ ਪਈ ਜਾ ਰਹੀਆਂ ਨੇ, ਤਾਂ ਹੀ ਮੈਂ ਪਕੌੜੇ ਬਣਾ ਲਏ ਦਮਨ ਲਈ। ਤੇ ਬਸ ਮੈਂ ਵੀ ਦਮਨ ਦਾ ਵੇਟ ਕਰ ਰਹੀ ਹਾਂ, ਦਮਨ ਆਉਂਦੀ ਹੈ ਫਿਰ ਆਪਾਂ ਚਾਹ ਪਾਣੀ ਪੀਣੇ ਹਾਂ। ਇੱਕ ਪਾਸੇ ਬਣਾਉਣੀ ਹੈ ਮੈਂ ਚਾਹ ਤੇ ਰੋਟੀਆਂ ਬਣਾਈਆਂ ਪਈਆਂ ਨੇ, ਨਾਲ ਛੋਲਿਆਂ ਦੀ ਸਬਜ਼ੀ ਪਈ ਹੈ, ਪਰ ਮੈਨੂੰ ਐ ਸੀ ਕਿ ਦਮਨ ਚੱਲ ਕੁਝ ਸਪੈਸ਼ਲ ਖਾ ਲੇਗੀ। ਤੇ ਜੀ ਤੇ ਆਪਣੇ ਸਿਮਰਨ ਪੁੱਤ ਦਾ ਵਲੌਗ ਆ ਗਿਆ ਜੀ, ਜ਼ਰੂਰ ਜਾ ਕੇ ਦੇਖਿਓ ਤੇ ਫੁੱਲ ਸਪੋਰਟ ਕਰਿਓ ਸਿਮਰਨ ਨੂੰ ਤੇ ਉਹਨੂੰ ਐਪਰੀਸ਼ੀਏਟ ਕਰਿਆ ਕਰੋ ਵਲੌਗ ਬਣਾਉਣ ਨੂੰ, ਉਹਨੂੰ ਕਮੈਂਟ ਕਰਿਆ ਕਰੋ ਕਿ ਵਲੌਗ ਬਣਾਓ। ਬਹੁਤ ਮੁਸ਼ਕਲ ਬਣਾਉਂਦੀ, ਟਾਈਮ ਚੋਂ ਟਾਈਮ ਕੱਢਦੀ ਮਸਾਂ। ਕਹਿ ਦਿੰਦੀ ਮੈਂ ਕੰਮ ਤੇ ਵੀ ਜਾਣਾ ਮੰਮਾ, ਮੈਂ ਕਾਲਜ ਵੀ ਜਾਣਾ ਤੇ ਮੈਂ ਵਲੌਗ ਕਿਵੇਂ ਬਣਾਵਾਂ? ਤੁਹਾਨੂੰ ਪਤਾ ਹੀ ਹੈ ਕੈਨੇਡਾ ਦੀ ਬਿਜ਼ੀ ਲਾਈਫ, ਕੈਨੇਡਾ ਦੀ ਕਿੰਨੀ ਲਾਈਫ ਬਿਜ਼ੀ ਹੈ, ਤੇ ਫਿਰ ਵੀ ਵਿਚਾਰੀ ਟਾਈਮ ਕੱਢਦੀ ਹੈ। ਤੇ ਪਲੀਜ਼ ਉਹਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਫੁੱਲ ਸਪੋਰਟ ਕਰਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਵਲੌਗ ਦੇਖਿਆ ਦਮਨ ਸਿਮਰਨ ਦਾ, ਜਾ ਕੇ ਪਲੀਜ਼ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਆਪਾਂ ਕੱਢ ਲਈਏ ਪਕੌੜੇ ਤੇ ਮਿਲਦੇ ਹਾਂ ਆਪਾਂ, ਦਮਨ ਆਉਂਦੀ ਹੈ ਫਿਰ। ਤੇ ਲਓ ਜੀ, ਇੱਧਰ ਆਪਾਂ ਨੇ ਇੱਕ ਪਰਾਗਾ ਕੱਢ ਲਿਆ। ਅਸੀਂ ਪਰਾਗਾ ਵੀ ਕਹਿੰਦੇ ਹੁੰਦੇ ਆ, ਪੂਰ ਵੀ ਕਹਿੰਦੇ ਨੇ, ਅਲੱਗ-ਅਲੱਗ ਭਾਸ਼ਾ। ਤੇ ਇੱਧਰ ਆਪਾਂ ਨੇ ਇੱਕ ਪਰਾਗਾ ਕੱਢ ਲਿਆ ਪਕੌੜਿਆਂ ਦਾ ਤੇ ਇੱਕ ਆਪਾਂ ਨੇ ਪਾ ਦਿੱਤਾ। ਵਿੱਚ ਆਪਾਂ ਨੇ ਦਹੀਂ ਪਾਇਆ ਸੀ, ਬਹੁਤ ਕਰੰਚੀ ਬਣੇ ਨੇ ਦਹੀਂ ਪਾ ਕੇ। ਹੁਣ ਦੇਖੋ, ਜ਼ਰੂਰ ਟਰਾਈ ਕਰਿਓ ਤੁਸੀਂ ਵੀ।
ਲਓ ਜੀ, ਦਮਨ ਆ ਗਿਆ ਸਾਡਾ, ਆਵਾਜ਼ ਆ ਰਹੀ ਸੀ।
ਸੀਗਾ ਪਕੌੜੇ ਬਣ ਰਹੇ ਹੋਣੇ, ਮੈਂ ਸੋਚਦੀ ਆ ਰਹੀ ਸੀ।
ਆਏ ਆਏ, ਮੇਰੇ ਪੁੱਤ ਨੂੰ ਪਤਾ ਲੱਗ ਗਿਆ ਹੈ। ਮੀਂਹ ਪੈ ਰਿਹਾ ਤੇ ਮੰਮਾ ਪਕੌੜੇ ਬਣਾਉਂਦੀ ਹੋਣੀ।
ਕਹਿੰਦਾ ਪੱਕਾ ਘਰੇ ਪਕੌੜੇ ਬਣੇ ਹੋਣਗੇ, ਮੇਰੇ ਘਰੇ ਵੀ।
ਅੱਛਾ, ਠੀਕ ਹੈ। ਮੈਂ ਕਿਹਾ ਮੈਂ ਚੱਲ ਅੱਜ ਮੌਸਮ ਠੰਡਾ, ਦਮਨ ਲਈ ਪਕੌੜੇ ਬਣਾ ਕੇ ਰੱਖਦੀ ਹਾਂ, ਦਮਨ ਨੂੰ ਪਸੰਦ ਨੇ।
ਮੈਂ ਟਿਊਸ਼ਨ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਬਸ ਸਿਰ ਦਰਦ ਹੋ ਰਿਹਾ।
ਨਹੀਂ ਨਹੀਂ ਪੁੱਤਰੀ, ਰੋਟੀ ਖਾਓ ਤੇ ਜਾਓ। ਨਹੀਂ, ਬਾਹਰ ਆਓ, ਚਲੋ ਆਓ ਬਾਹਰ। ਆਉਂਦੇ ਸੌਂ ਗਏ। ਉੱਠੋ, ਆ ਕੱਪੜੇ ਪਏ ਨੇ ਸਾਰੇ, ਇਹ ਮੈਂ ਸਾਂਭਣੇ ਨੇ। ਚਲੋ ਆਓ।
ਸਿਰ ਸੱਚੀ ਬਹੁਤ ਦਰਦ ਹੋ।
ਆ ਜਾ ਮੇਰੇ ਪੁੱਤ, ਫਿਰ ਚਾਹ ਪੀਓ, ਚਾਹ ਧਰੀਏ ਨਾਲ ਮੈਂ। ਆ ਜਾ, ਆ ਜਾ ਮੇਰੇ ਪੁੱਤ। ਲਓ ਜੀ, ਸਾਡੀ ਚਾਹ ਰੈਡੀ ਹੋ ਗਈ। ਓ ਹੋ ਹੋ ਹੋ, ਨਿਕਲ ਚੱਲੀ। ਤੇ ਇੱਧਰ ਸਾਡੇ ਪਕੌੜੇ ਵੀ ਰੈਡੀ ਨੇ ਤੇ ਆ ਜਾਓ ਸਾਰੇ ਮੇਰੇ ਭੈਣ ਭਰਾ ਤੇ ਖਾਈਏ ਆਪਾਂ, ਹਨਾ। ਸੁਲ੍ਹਾ ਤੇ ਮਾਰਨੀ ਚਾਹੀਦੀ, ਆਇਆ ਤੇ ਜਾਣਾ ਨਹੀਂ ਤੁਹਾਡੇ ਕੋਲ ਮੈਨੂੰ ਪਤਾ, ਪਰ ਸੁਲ੍ਹਾ ਮਾਰਨੀ ਚਾਹੀਦੀ ਹੈ ਨਾ, ਫਿਰ ਕਹਿਣਾ ਕਿ ਸੁਲ੍ਹਾ ਨਹੀਂ ਮਾਰੀ ਹੈਗੀ ਸਾਨੂੰ ਪਕੌੜਿਆਂ ਦੀ। ਤੇ ਬਸ ਮੇਰੀ ਚਾਹ ਬਣ ਜੇ, ਚਾਹ ਪੁੰਨ ਲਾਂ, ਫਿਰ ਖਾਂਦੇ ਆਪਾਂ। ਚਾਹ ਬਣ ਗਈ। ਮੈਂ ਪਕੌੜੇ, ਆ ਜਾ, ਉੱਥੇ ਆ ਜਾ ਪੁੱਤ, ਉੱਥੇ ਬੈਠ।
ਪਸੀਨੋ ਪਸੀਨੇ ਹੋ ਗਏ ਨਾ।
ਗਰਮੀ ਬੜੀ, ਨਾਲੇ ਬਾਹਰ ਮੀਂਹ ਪੈ ਰਿਹਾ ਤੇ ਅੰਦਰ ਗਰਮੀ ਹੈ।
ਮੀਂਹ ਤੋਂ ਬਾਅਦ ਗੁੰਮਸ ਜਿਹੀ ਹੋ ਜਾਂਦੀ ਹੈ, ਇੱਥੇ ਠੀਕ ਹੈ ਮੌਸਮ।
ਇੱਥੇ ਠੀਕ ਆ। ਮੈਂ ਖਿੜਕੀਆਂ ਤੋਂ ਇੱਧਰ ਨਾ ਅੱਜ ਉਹ ਚਾਦਰ ਆਪਾਂ ਲਾ ਦੇਣਾ, ਹੁਣ ਮੌਸਮ ਚੇਂਜ ਹੋ ਗਿਆ ਤੇ ਹਵਾ ਲੱਗੇਗੀ।
ਹੁਣ ਸਰਦੀਆਂ ਆਉਣ ਵਾਲੀਆਂ, ਚਾਦਰ ਲਾ ਦੂੰ।
ਆ ਤੇ ਫਿਰ ਧੁੱਪ ਚਾਹੀਦੀ ਹੈ ਨਾ, ਧੁੱਪ ਅੰਦਰ ਆਊਗੀ ਸਿੱਧੀ।
ਅੱਛਾ, ਅੱਛਾ, ਅੱਛਾ।
ਹਾਂ, ਹੁਣ ਸਮਝ ਲੱਗੀ? ਦਾ ਵੈਕਸ ਬਾਰੇ ਪੁੱਛਦੇ ਹਨ, ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਸਾਡੇ ਆਪਣੇ ਬੁਟੀਕ ਵਾਲੇ ਨੰਬਰ ਤੇ, ਤੇ ਉਹਨਾਂ ਨੂੰ ਮੈਂ ਫੋਟੋ ਸੈਂਡ ਕਰਤੀ ਸੀ। ਤੇ ਫਿਰ ਵੀ ਜਿਨ੍ਹਾਂ ਨੂੰ ਚਾਹੀਦੀ, ਧਿਆਨ ਨਾਲ ਦੇਖ ਲਓ। ਇਹ ਜਿਵੇਂ ਮੇਰੇ ਵਾਲ ਨਹੀਂ ਨਿੱਕੇ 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 ਜੇ, ਤੇ ਇਹਦੇ ਨਾਲ ਵਧੀਆ ਇਕੱਠੇ ਜੇ ਹੋ ਜਾਂਦੇ ਨੇ। ਤੇ ਵਧੀਆ ਵੈਕਸ ਮੈਨੂੰ ਸਿਮਰਨ ਨੇ ਮਤਲਬ ਆਰਡਰ ਕਰਕੇ ਦਿੱਤੀ ਸੀ, ਸਿਮਰਨ ਨੇ ਯੂਜ਼ ਕੀਤੀ ਸੀ ਤੇ ਕਹਿੰਦੀ ਮੰਮਾ ਵਧੀਆ, ਜਿਵੇਂ ਤੁਹਾਡੇ ਛੋਟੇ ਛੋਟੇ ਵਾਲ ਨੇ ਉਹਨਾਂ ਵਾਸਤੇ ਵਧੀਆ। ਤੇ ਜ਼ਰੂਰ ਟਰਾਈ ਕਰਿਓ ਤੁਸੀਂ ਵੀ। ਲਿਆਵਾਂ ਰੋਟੀ ਪਈ, ਰੋਟੀ ਲਿਆਵਾਂ?
ਨਹੀਂ ਨਹੀਂ, ਤੁਸੀਂ ਖਾਣੀ ਹੈ, ਖਾ ਲਓ।
ਆਈ ਪੱਖਾ ਬੰਦ ਕਰਾਂ। ਮੈਂ ਤੇ ਜਿਹੜਾ ਇੱਕ ਦੋ ਪਕੌੜਾ ਖਾਣਾ, ਰੋਟੀ ਨਾਲ ਖਾਣਾ, ਰੋਟੀ ਨਾਲ ਸਵਾਦ ਆਉਂਦਾ। ਮੇਰੇ ਨਾ ਡੈਡੀ ਖਾਂਦੇ ਹੁੰਦੇ ਹਨ ਪਕੌੜਿਆਂ ਨਾਲ ਰੋਟੀ, ਤੇ ਮੈਨੂੰ ਵੀ ਸੇਮ ਹੀ ਆਦਤ ਆ, ਜਦੋਂ ਪਕੌੜੇ ਬਣਨ ਮੈਂ ਇੱਕ ਅੱਧਾ ਫੁਲਕਾ ਖਾਣਾ ਹੀ ਹੁੰਦਾ ਨਾਲ। ਮੈਂ ਫੁਲਕੇ ਬਣਾ ਕੇ ਰੱਖੇ ਹਨ ਦਮਨ ਵਾਸਤੇ, ਦਮਨ ਕਹਿੰਦਾ ਮੈਂ ਖਾਣਾ ਨਹੀਂ। ਦਮਨ, ਕਿੰਨੀ ਗਰਮੀ ਲੱਗਣ ਡਈ ਨਾ।
ਮੇਰੇ ਤਾਂ ਸਿਰ ਚੱਕਰ ਆ ਰਿਹਾ।
ਠੀਕ ਹੈ, ਚੱਲ ਖਾ ਲੈ ਰੋਟੀ ਮੇਰਾ ਪੁੱਤ, ਛੱਡ। ਦਮਨ, ਦੱਸੋ ਚਾਹ ਇੰਨੀ ਪੀ ਲੋਗੇ ਨਾ? ਆਰਾਮ ਨਾਲ। ਲਓ ਜੀ, ਇੱਧਰ ਦੇਖੋ, ਦਮੂ ਨੂੰ ਗੁੱਡ ਨਿਊਜ਼ ਮਿਲੀ ਹੈ ਕਿ ਦਮਨ ਦੀ ਅੱਜ ਟਿਊਸ਼ਨ ਆਫ ਹੈ ਤੇ ਦਮਨ ਖੁਸ਼ ਹੋ ਗਈ ਪੂਰੀ।
ਮੈਂ ਕਿਹਾ ਮੰਮਾ ਮੈਂ ਨਹੀਂ ਜਾਣਾ।
ਦਮੂ ਪਹਿਲਾਂ ਹੀ ਕਹਿ ਰਹੀ ਸੀ, ਤੁਸੀਂ ਵਲੌਗ 'ਚ ਦੇਖਿਆ, ਮੈਂ ਟਿਊਸ਼ਨ ਨਹੀਂ ਜਾਣਾ, ਤੇ ਅੱਜ ਅਚਾਨਕ ਹੀ ਹੁਣੇ ਹੀ ਮੈਸੇਜ ਆਇਆ।
ਮੈਂ ਸੋਚਦੀ ਸੀ ਮੈਂ ਪਾਪਾ ਨਾਲ ਗੱਲ ਨਹੀਂ ਕਰਦੀ, ਪਾਪਾ ਛੁੱਟੀ ਨਹੀਂ ਕਰਨ ਦਿੰਦੇ, ਪਾਪਾ ਦਾ ਫੋਨ ਆ ਰਿਹਾ ਸੀ, ਮੈਂ ਮੰਮਾ ਨੂੰ ਦੱਸਣਾ ਨਹੀਂ।
ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਜੀ, ਦਮਨ ਨੂੰ ਅੱਜ ਛੁੱਟੀ ਟਿਊਸ਼ਨ ਦੀ, ਵਿਚਾਰੀ ਟੈਨਸ਼ਨ ਫਰੀ। ਕਿਉਂ ਹੁਣ ਦੇਖ ਲਓ, 4 ਵਜੇ ਆਈ ਸੀ, 3:45, ਤੇ 4 ਵਜੇ ਇਹਨੇ ਟਿਊਸ਼ਨ ਜਾਣਾ ਸੀ। ਬਸ ਚਾਹ ਪੀ ਕੇ ਅਸੀਂ ਬੈਠੇ ਸੀ, ਬਸ ਦਮਨ ਦੀ ਤਿਆਰੀ ਸੀ। ਅੱਜ ਦਮਨ ਨੇ ਮੀਡੀਆਂ ਕੀਤੀਆਂ।
ਨੀਂਦ ਵੀ ਬਹੁਤ ਆਂਦੀ ਹੈ।
ਹੈਂ?
ਪਕੌੜੇ ਖਾ ਕੇ ਨੀਂਦ ਵੀ ਬਹੁਤ ਆਂਦੀ ਹੈ।
ਬਸ ਹੁਣ ਸੌਣਾ ਫਿਰ।
ਪੁੱਤ, ਮੇਰੇ ਨਾਲ ਸੂਟਾਂ ਦਾ ਉਹ ਕੰਮ ਕਰਵਾ ਦਿਓ, ਵੀਡੀਓ ਸ਼ੂਟ ਕਰਵਾ ਦਿਓ।
7 ਕੁ ਵਜੇ ਉਠਾ ਦਿਓ। 7 ਨਹੀਂ, 6 ਵਜੇ, 6 ਵਜੇ। ਮੈਨੂੰ ਲੱਗਿਆ, ਸੌਰੀ, ਮੈਨੂੰ ਲੱਗਿਆ 6 ਵਜੇ।
ਮੈਂ ਰੋਟੀ ਵੀ ਬਣਾਉਣੀ ਹੈ ਫਿਰ ਪੁੱਤ।
6 ਵਜੇ ਉਠਾ ਦਿਓ ਇੱਕ
ਠੀਕ ਹੈ, ਸਾਰਾ ਮੈਂ ਰੋਟੀ ਪਾਣੀ, ਦਾਲ ਸਬਜ਼ੀ ਬਣਾ ਲਾਂਗੀ, ਫਿਰ ਵੀਡੀਓ ਸ਼ੂਟ ਕਰਾ ਦਿਓ। ਘੈਂਟ ਘੈਂਟ ਜਿਹੇ ਸੂਟ ਆ ਰਹੇ ਨੇ, ਸੂਟਾਂ ਵਾਲੇ ਚੈਨਲ ਤੇ ਜਾ ਕੇ ਦੇਖਿਓ, ਪੰਜਾਬੀ ਪਹਿਰਾਵੇ ਤੇ ਤੇ ਬਾਸੀ ਫੈਮਿਲੀ ਤੇ ਵੀ। ਸਵੇਰੇ 10 ਵਜੇ, 10:30 ਵਜੇ ਵੀਡੀਓ ਆਉਂਦੀ ਹੈ। ਤੇ ਦਮਨ ਦੀਆਂ ਮਿੱਡੀਆਂ ਕੀਤੀਆਂ ਦਿਖਾਈਂ। ਉਹ ਨਾ ਜਿਵੇਂ ਆਪਾਂ ਤਾਂ ਸਾਡੇ ਵੱਲ, ਮਾਝੇ ਵੱਲ ਤਾਂ ਮੂਸਲ ਕਹਿ ਦਿੰਦੇ ਨੇ, ਮੂਸਲ ਬੰਨ੍ਹਿਆ ਹੁੰਦਾ, ਉਵੇਂ ਮਿੱਡੀਆਂ ਕੀਤੀਆਂ ਅੱਜ ਦਮੂ ਦੀਆਂ। ਮੂਸਲ। ਤੇ ਕਮੈਂਟ ਕਰਕੇ ਦੱਸਿਓ ਮਾਲਵੇ ਵਾਲਿਓ ਕਿ ਮੂਸਲ ਕਿਹਨੂੰ ਕਹਿੰਦੇ ਨੇ। ਸਾਨੂੰ ਤਾਂ ਪਤਾ ਮੂਸਲ ਕਿਹਨੂੰ ਕਹਿੰਦੇ ਨੇ ਤੇ
ਮੂਸਲ ਜਿਹੜੇ ਬੋਰੀ ਨੂੰ ਧਾਗਾ ਜਿਹਾ ਬੰਨ੍ਹਦੇ ਨੇ।
ਨਾ, ਲੈ ਲਓ, ਦਮੂ ਨੂੰ ਨਹੀਂ ਪਤਾ। ਬਾਕੀ ਮਾਝੇ ਵਾਲੇ ਮੇਰੇ ਭੈਣ ਭਰਾ ਤੇ ਉਹਨਾਂ ਨੂੰ ਤਾਂ ਸਾਰਾ ਪਤਾ ਹੈ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਤੇ ਮਾਲਵੇ ਵਾਲੇ ਮੇਰੇ ਭੈਣ ਭਰਾ ਤੁਸੀਂ ਵੀ ਦੱਸਿਓ, ਠੀਕ ਹੈ ਜੀ।
ਮੂਸਲ।
ਮੂਸਲ, ਕੋਈ ਨਾ, ਦਮੂ ਗੈਸ ਕਰਦੀ ਏ। ਹੁਣ ਵੀਡੀਓ 'ਚ ਦੱਸਣਾ ਨਹੀਂ ਕਿਉਂਕਿ ਆਪਣੇ ਭੈਣ ਭਰਾ ਹਾਂ, ਮੂਸਲ ਬੰਨ੍ਹਿਆ ਹੁੰਦਾ।
ਮੂਸਲ ਬੰਨ੍ਹਿਆ ਹੁੰਦਾ। ਤੇ ਮੱਝਾਂ ਦੇ ਉਹ ਰੱਸਾ ਬੰਨ੍ਹਿਆ ਹੁੰਦਾ।
ਨਹੀਂ, ਸਾਡੇ ਵੱਲ ਕਹਿੰਦੇ, ਤੁਹਾਡੇ ਵੱਲ ਨਹੀਂ, ਆਪਣੇ ਵੱਲ ਇੱਧਰ ਮਾਲਵੇ ਵੱਲ ਨਹੀਂ ਕਹਿੰਦੇ, ਉੱਧਰ ਕਹਿੰਦੇ ਨੇ।
ਮੂਸਲ ਨੂੰ ਦੱਸੋ। ਵਲੌਗ ਬੰਦ ਕਰਕੇ।
ਮੈਂ ਨਹੀਂ, ਵਲੌਗ ਬੰਦ ਕਰਕੇ ਦੱਸੂੰਗੀ, ਆਪਣੇ ਭੈਣ ਭਰਾਵਾਂ ਦੇ ਕਮੈਂਟ ਆਉਣਗੇ, ਹੋਰ 'ਚ ਆਪਾਂ ਦੇਖਾਂਗੇ, ਠੀਕ ਹੈ ਜੀ?
ਠੀਕ ਹੈ।
ਠੀਕ ਹੈ, ਤੇ ਸਿਮਰਨ ਦਾ ਵਲੌਗ ਅਸੀਂ ਇੰਜੋਏ ਕਰ ਰਹੇ ਸੀ ਤੇ ਤੁਸੀਂ ਵੀ ਦੇਖੋ ਜਾ ਕੇ ਜ਼ਰੂਰ। ਤੇ ਮੈਂ ਕਰਾਂ, ਦਮਨ ਦੀ ਛੁੱਟੀ ਹੈ ਹੁਣ, ਦਮਨ ਕਰੇ ਇੰਜੋਏ, ਫਿਰ ਮਿਲਦੇ ਹਾਂ ਆਪਾਂ।
ਯੈਸ।
ਅੰਦਰ ਇੰਨੀ ਗਰਮੀ ਲੱਗਣ ਡਈ ਨਾ, ਇੰਨੀ ਗਰਮੀ ਲੱਗਣ ਡਈ, ਪੁੱਛੋ ਨਾ। ਐਂ ਲੱਗਦਾ ਕਿ ਜਿਵੇਂ ਨਾ ਬਸ ਅੰਦਰ ਗੁੰਮ ਹੋਇਆ ਪਿਆ। ਤੇ ਜਦੋਂ ਪੱਖਾ ਲਾਉਂਦੇ ਆ, ਪੱਖੇ ਥੱਲੇ ਤਾਂ ਠੀਕ ਹੈ, ਬਾਹਰ ਮੌਸਮ ਹੈਗਾ ਠੰਡਾ ਮੀਂਹ ਪੈਣ ਨਾਲ। ਤੇ ਅਸੀਂ ਚੱਲੀਆਂ ਦੋਨੇ ਮਾਵਾਂ ਧੀਆਂ ਬਾਜ਼ਾਰ।
ਮੈਂ ਤਾਂ ਉਹੀ ਪਾ ਰਹੀ ਹਾਂ।
ਜਲਦੀ ਕਰ ਲੈ ਫਿਰ। ਤੇ ਅਸੀਂ ਬਾਜ਼ਾਰ ਚੱਲੇ ਆਂ। ਕੋਈ ਸਾਡੇ ਘਰੇ ਬੰਦੇ ਇਹੋ ਜਿਹੇ ਨੇ ਕਿ ਕੱਪੜੇ ਜਿੱਥੇ ਮਰਜ਼ੀ, ਜਿੱਥੇ ਦਿਲ ਕਰਦਾ ਨਾ, ਉੱਥੇ ਹੀ ਰੱਖ ਦਿੰਦੇ ਨੇ ਬਸ, ਕਿ ਇੱਥੇ ਸਹੀ ਹੈ, ਬਸ ਇੱਥੇ ਰੱਖ ਦਿਓ, ਕੋਈ ਚੱਕਰ ਨਹੀਂ ਹੈਗਾ। ਤੇ ਮੈਂ ਸਾਰਾ ਦਿਨ ਰਹਿੰਦੀ ਹਾਂ ਚੱਕਣ ਤੇ। ਤੇ ਚਲੋ ਜੀ, ਬਾਜ਼ਾਰ ਜਾਈਏ, ਆ ਕੇ ਮਿਲਦੇ ਹਾਂ ਆਪਾਂ। ਬਹੁਤ ਲੇਟ ਹੋ ਗਿਆ, 5:45 ਦਾ ਟਾਈਮ ਹੋ ਗਿਆ। ਆ ਜਾ ਫਟਾਫਟ ਪੁੱਤ, ਆ ਕੇ ਇਸ ਕੋ ਸੂਟਾਂ ਦੀ ਵੀਡੀਓ ਵੀ ਸ਼ੂਟ ਕਰਨੀ ਆਪਾਂ ਨੇ। ਲਓ ਜੀ, ਬਾਜ਼ਾਰ ਚੋਂ ਆ ਗਏ ਸੀ ਅਸੀਂ ਵਾਪਸ ਤੇ ਆਉਂਦੇ ਮੇਰਾ ਪੁੱਤ ਵਿਚਾਰਾ ਕੰਮ ਕਰਨ ਲੱਗਾ ਪਿਆ, ਕਿਉਂਕਿ ਅੱਜ ਮੇਰੇ ਨਾਲ ਬਾਜ਼ਾਰ ਚਲਾ ਗਿਆ ਸੀ ਤਾਂ ਕਰਕੇ, ਹਨਾ। ਤੇ ਹੁਣ ਆਪਾਂ ਅੱਜ ਬਣਾਈਆਂ ਨੇ ਸੇਵੀਆਂ ਮਿੱਠੀਆਂ ਦੁੱਧ ਵਾਲੀਆਂ, ਠੀਕ ਹੈ, ਉਹੀ ਖਾਵਾਂਗੇ।
ਦੁੱਧ ਗਾੜ੍ਹਾ ਹੀ ਹੋ ਜਾਂਦਾ ਨਾ।
ਗਾੜ੍ਹਾ, ਹਾਂ, ਗਾੜ੍ਹਾ। ਅੱਜ ਕੀ ਅੱਖਾਂ 'ਚ ਸੁਰਮਾ ਲਾਇਆ? ਹਾਂ, ਮੈਨੂੰ ਲੱਗਿਆ।
ਸੁਰਮਾ ਨਹੀਂ, ਉਹ
ਲਾਈਨਰ।
ਲਾਈਨਰ ਨਹੀਂ।
ਹਾਂ, ਮਸਕਾਰਾ। ਤੁਹਾਡੀ ਉਮਰ ਹੈ ਇਹ ਕੰਮ ਕਰਨ ਦੀ?
ਯਾਰ, ਉਹ ਪਿਆ ਸੀ, ਅੱਛੀ ਵੀ ਦੇਖ ਕੇ ਕੀ ਯੂਜ਼।
ਨਹੀਂ, ਅੱਛੀ ਵੀ ਨਹੀਂ। ਅੱਜ ਲਾ ਲਿਆ, ਅੱਗੇ ਤੋਂ ਨਹੀਂ ਲਾਣਾ, ਠੀਕ ਹੈ? ਓਕੇ। ਤੇ ਹੁਣ ਮੇਰਾ ਪੁੱਤ ਪੜ੍ਹ ਰਿਹਾ ਤੇ ਹਜੇ ਅਸੀਂ ਵੀਡੀਓ ਸ਼ੂਟ ਕਰਨੀ ਸੂਟਾਂ ਦੀ। ਮੇਰਾ ਪੁੱਤ ਜਦੋਂ ਫ੍ਰੀ ਹੋਏਗਾ ਉਦੋਂ ਕਰਾਂਗੇ, ਚਾਹੇ ਰਾਤ ਨੂੰ 11 ਵੱਜ ਜਾਣ, ਹਨਾ ਦਮੂ?
ਕਰ ਦਿਓ ਯਾਰ ਕੰਮ।
ਮੰਮਾ ਨੂੰ ਬਹੁਤ ਕੰਮ ਨੇ ਮੰਮਾ ਨੂੰ। ਦੇਖੋ ਕਿੰਨੇ ਤਰਲੇ ਲੈ ਰਹੀ ਦਮਨ। ਤੇ ਅੱਜ ਮੌਸਮ ਠੰਡਾ ਤੇ ਅੱਜ ਅਸੀਂ ਸ਼ਾਇਦ ਐਸੇ ਰੂਮ 'ਚ ਬਹੀਏ, ਕਿਉਂਕਿ ਅੱਜ ਏਸੀ ਲੋੜ ਨਹੀਂ ਪੈਣੀ, ਮੀਂਹ ਪਿਆ ਹੋਇਆ।